ਬੜੀ ਇਹ ਪਾਵਨ ਸਰਜ਼ਮੀਂ ਆ ਬਾਬਾ ਦਾਨ ਸਿੰਘ ਜੀ, ਉਹਨਾਂ ਦੀ ਇਸ ਪਾਵਨ ਸਰਜ਼ਮੀਂ ਦੇ ਉੱਤੇ ਅੱਜ ਅਸੀਂ ਸਾਰੇ ਇਕੱਤਰ ਹੋਏ ਆ। ਬੜੀ ਦੁਖਦਾਈ ਘਟਨਾ, ਬੜੀ ਘਿਨਾਉਣੀ ਘਟਨਾ ਇਸ ਪਿੰਡ ਦੇ ਵਿੱਚ ਵਾਪਰੀ ਹੈ ਕਿ ਚਿੱਟੇ ਦੇ ਵਪਾਰੀਆਂ ਨੇ ਸ਼ਰੇਆਮ ਅੱਠ ਦਸ ਘਰ ਜਿਹੜੇ ਉਹ ਪੈਟਰੋਲ ਪਾ ਕੇ, ਪੈਟਰੋਲ ਬੰਬ ਸਿੱਟ ਕੇ ਮਤਲਬ ਫੂਕ ਦਿੱਤੇ ਆ ਔਰ ਪੰਜ ਛੇ ਜਿਹੜੇ ਉਹਨਾਂ ਮਤਲਬ ਕੇ ਘਰਾਂ ਦੇ ਮੈਂਬਰ ਸੀ, ਉਹਨਾਂ ਤੇ ਮਤਲਬ ਕਾਤਲਾਨਾ ਹਮਲਾ ਕੀਤਾ। ਇਹ ਘਟਨਾ ਕੋਈ ਆਮ ਘਟਨਾ ਨਹੀਂ ਜਿੱਦਾਂ ਦੀ ਪ੍ਰਸ਼ਾਸਨ ਕਹਿ ਰਿਹਾ, ਜਿੱਥੋਂ ਦਾ ਜਿੱਦਾਂ ਦੀ ਪੁਲਿਸ ਕਹਿ ਰਹੀ ਹੈ, ਜਿੱਦਾਂ ਦਾ ਐਸਐਸਪੀ ਕਹਿ ਰਿਹਾ ਕਿ ਇਹ ਜੀ ਆਮ ਘਟਨਾ, ਦੋ ਘਰਾਂ ਦੀ ਲੜਾਈ ਹੈ। ਇਹ ਦੋ ਘਰਾਂ ਦੀ ਲੜਾਈ ਹੈ, ਇਸ ਤੋਂ ਪਹਿਲਾਂ ਵੀ ਹੁੰਦੀਆਂ ਨੇ, ਪਰ ਅੱਜ ਤੱਕ ਕਦੇ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ। ਘਟਨਾ ਦੇ ਪਿੱਛੇ ਪਤਾ ਕੀ ਹੈ? ਇਹ ਕਿ ਗੱਲ ਛੁਪੀ ਹੋਈ ਹੈ। ਮੈਂ ਮਾਨਸਾ ਤੋਂ ਆਇਆ, ਮਾਨਸਾ ਜ਼ਿਲ੍ਹੇ ਦੇ ਵਿੱਚ ਪਿੰਡ ਆ ਮੇਰਾ ਘਰਾਂਗਣਾ। ਅਸੀਂ ਵੀ ਚਿੱਟੇ ਦੇ ਖਿਲਾਫ ਉੱਥੇ ਲੰਬਾ ਸਮਾਂ ਧਰਨਾ ਲਾ ਕੇ ਰੱਖਿਆ, ਨਸ਼ੇ ਦੇ ਖਿਲਾਫ। ਔਰ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਚਿੱਟੇ ਦੇ ਖਿਲਾਫ ਬੋਲਣ ਵਾਲਿਆਂ ਦੀ ਜ਼ਬਾਨ ਬੰਦ ਕਰਨਾ ਚਾਹੁੰਦੀ ਹੈ। ਇਹ ਘਟਨਾ ਕੋਈ ਐਵੇਂ ਆਮ ਘਟਨਾ ਨਹੀਂ, ਜਿਹਨੂੰ ਨੇੜੇ ਹੋ ਕੇ ਦੇਖਿਆ ਜਾਵੇ, ਬਰੀਕੀ ਨਾਲ ਦੇ ਨਾਲ ਜਾਂਚਿਆ ਜਾਵੇ, ਵੇਖਿਆ ਜਾਵੇ, ਪਰਖਿਆ ਜਾਵੇ। ਇਹ ਚਿੱਟੇ ਦੇ ਖਿਲਾਫ, ਚਿੱਟੇ ਦੇ ਤਸਕਰਾਂ ਦੇ ਖਿਲਾਫ ਬੋਲਣ ਵਾਲਿਆਂ ਦੀ ਜ਼ਬਾਨ ਬੰਦੀ ਕਰਨ ਦਾ ਮਤਲਬ ਕਿ ਇੱਕ ਘਟਨਾ ਹੋਈ ਹੈ। ਪਰ ਸੀਆਈਡੀ ਨੋਟ ਕਰ ਲੇ, ਪੁਲਿਸ ਪ੍ਰਸ਼ਾਸਨ ਨੋਟ ਕਰ ਲੇ, ਇਹ ਪੰਜਾਬ ਦੇ ਲੋਕ ਨੇ।
ਹੈਲੋ।
ਇਹ ਕਦੇ ਅੰਗਰੇਜ਼ਾਂ ਤੋਂ ਡਰੇ ਨਹੀਂ, ਮੁਗਲਾਂ ਤੋਂ ਡਰੇ ਨਹੀਂ, ਇਹ ਚਰਖੜੀਆਂ ਤੇ ਚੜ੍ਹ ਕੇ ਬੰਦ ਬੰਦ ਕਟਵਾ ਲਿਆ, ਪਰ ਜ਼ੁਲਮ ਦੇ ਖਿਲਾਫ ਕਦੇ ਬੋਲਣੋਂ ਨਹੀਂ, ਆਪਣੀ ਜ਼ੁਬਾਨ ਬੰਦ ਨਹੀਂ ਕੀਤੀ ਇਹਨਾਂ ਨੇ। ਝੁਕੇ ਨਹੀਂ, ਡਰੇ ਨਹੀਂ, ਲੜਨਗੇ। ਔਰ ਅਗਲੀ ਜਿਹੜੀ ਮੈਂ ਦੇਖ ਰਿਹਾ ਇੱਥੋਂ ਕਨ੍ਹਈਆ ਵਾਲਾ ਬਹੁਤ ਥੋੜੀ ਦੂਰ ਹੈ। ਗਿਆਰਾਂ ਵਜੇ ਤੋਂ ਲੈ ਕੇ ਘਰਾਂ ਦੇ ਵਿੱਚ ਪੈਟਰੋਲ ਬੰਬ ਸਿੱਟੇ ਜਾ ਰਹੇ ਨੇ, ਮਜ਼ਦੂਰਾਂ ਦੇ ਬੱਚਿਆਂ ਨੂੰ ਕੁੱਟਿਆ ਜਾ ਰਿਹਾ, ਉਹਨਾਂ ਦੇ ਘਰਾਂ ਦੇ ਮਾਲਕਾਂ ਨੂੰ ਕੁੱਟਿਆ ਜਾ ਰਿਹਾ ਹੈ।
ਪੂਰੇ ਪਿੰਡ ਦੇ ਵਿੱਚ ਫੋਨ ਨੇ, ਪੁਲਿਸ ਕੋਲੇ ਸਾਰੀਆਂ ਕੰਧਾਂ ਦੇ ਉੱਤੇ ਲਿਖਿਆ ਪਿਆ, ਹਰ ਇੱਕ ਦੀ ਜੇਬ ਦੇ ਵਿੱਚ ਮੋਬਾਈਲ ਹੈ, ਪਰ ਕਿਸੇ ਨੇ ਜ਼ਰੂਰਤ ਨਹੀਂ ਕੀਤੀ ਕਿ ਵੀ ਮਤਲਬ ਵੀ ਕੋਈ ਜਾ ਕੇ ਮਤਲਬ ਪੁਲਿਸ ਵਾਲਾ ਕਿਸੇ ਆਗੂ ਨੂੰ ਨਾਲ ਲੈ ਕੇ ਕਿਤੇ ਆ ਕੇ ਇੱਥੇ ਮਤਲਬ ਕਿ ਘਟਨਾ ਦੱਸ ਦਿੱਤੀ ਹੈ ਬੀਬੀ ਨੇ ਵੀ ਜੀ ਸਾਨੂੰ ਵੱਢੀ ਜਾ ਰਹੇ ਨੇ, ਮਾਰੀ ਜਾ ਰਹੇ ਨੇ, ਪਰ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਛੁਡਾਉਣ ਵਾਸਤੇ ਨਹੀਂ ਆਇਆ। ਕਿਉਂ ਨਹੀਂ ਆਇਆ? ਇਹਦੇ ਪਿੱਛੇ ਵੀ ਇੱਕ ਰਾਜ ਹੈ। ਆ ਜਿਹੜੇ ਚਿੱਟਾ ਵੇਚਣ ਵਾਲੇ ਨੇ, ਇਹ ਪੁਲਿਸ ਦੇ ਕਮਾਊ ਪੁੱਤ ਨੇ, ਕਮਾਊ ਪੁੱਤ। ਕੋਈ ਵੀ ਆ ਬੀਬੀਆਂ ਬੈਠੀਆਂ ਨੇ, ਭੈਣਾਂ ਬੈਠੀਆਂ ਨੇ, ਤੁਸੀਂ ਸਾਰੇ ਬੈਠੇ ਹੋ, ਸਾਰਿਆਂ ਦੇ ਜਵਾਕ ਨੇ। ਜਿਹੜਾ ਖੇਤ ਜਾਂ ਕਿਸੇ ਕਾਰਖਾਨੇ, ਕਿਸੇ ਫੈਕਟਰੀ 'ਚ, ਕਿਸੇ ਭੱਠੇ ਤੇ ਕੰਮ ਕਰਕੇ ਆਉਂਦਾ ਨਾ ਜਵਾਕ, ਉਹਦੇ ਵਾਸਤੇ ਮਾਂ ਚੂੜੀ ਕੁੱਟ ਕੇ ਰੱਖਦੀ ਹੈ। ਜਿਹੜਾ ਵਿਹਲਾ ਡੰਡੇ ਵਜਾਉਂਦਾ ਫਿਰੇ, ਉਹਨੂੰ ਹੋ ਸਕਦਾ ਚਟਨੀ ਨਾਲ ਵੀ ਨਾ ਲੈਣਾ। ਇਹ ਚਿੱਟੇ ਵਾਲੇ ਉਹਨਾਂ ਦੇ ਕਮਾਊ ਪੁੱਤ ਨੇ। ਬੀਬੀਓ ਭੈਣੋ, ਇਹਨਾਂ ਦੀਆਂ ਜੇਬਾਂ ਭਰਦੀਆਂ ਨੇ। ਇਹ ਜਿਹੜੇ ਜੇਬਾਂ ਭਰਦੇ ਨੇ ਰੋਜ਼, ਇਹਨਾਂ ਨੂੰ ਡੇਲੀ ਜਾਂਦੀ ਹੈ। ਉਹ ਡੇਲੀ ਫਿਰ ਜੇ ਚਿੱਟੇ ਵਾਲੇ ਫੜ ਕੇ ਇਹ ਬੰਦ ਕਰ ਦੇਣਗੇ ਤਾਂ ਫਿਰ ਇਹਨਾਂ ਦੇ ਜੇਬਾਂ 'ਚ ਪੈਸੇ ਕਿਵੇਂ ਜਾਣਗੇ? ਮੈਂ ਤਾਂ ਆਪਣੀ ਜਥੇਬੰਦੀ ਵੱਲੋਂ, ਲਾਲ ਝੰਡਾ ਭੱਠਾ ਮਜ਼ਦੂਰ ਯੂਨੀਅਨ ਵੱਲੋਂ ਇਹ ਮੰਗ ਕਰਦਾ ਵੀ ਇਸ ਘਟਨਾ ਦੇ ਵਿੱਚ ਘੱਟੋ ਘੱਟ ਜਿਹੜਾ ਇੱਥੋਂ ਥਾਣਾ ਮਹੀਆਂ ਵਾਲੇ ਦਾ ਮਤਲਬ ਕਿ ਐਸਐਚਓ ਹੈ, ਉਸ ਮਤਲਬ ਕਿ ਉਸ ਐਸਐਚਓ ਦਾ ਨਾਮ ਵੀ ਸ਼ਾਮਲ ਕੀਤਾ ਜਾਵੇ। ਮੈਂ ਐਕਸ਼ਨ ਕਮੇਟੀ ਜਿਹੜੀ ਬਣੀ ਹੋਈ ਹੈ ਜਬਰ ਵਿਰੋਧੀ, ਉਹਨੂੰ ਬੇਨਤੀ ਕਰਨੀ ਚਾਹੂੰਗਾ ਵੀ ਉਹਦੇ ਵਿੱਚ ਸ਼ਾਮਲ ਕਰੋ। ਉਹਦੇ ਬਿਨਾਂ ਇਹ ਘਟਨਾ ਹੋਈ ਨਹੀਂ। ਸ਼ੈ ਹੁੰਦੀ ਹੈ।